ਤੁਸੀਂ ਦੇਖ ਰਹੇ ਹੋ Sky News Punjab, ਮੈਂ ਅਜੇ ਕੁਮਾਰ। ਅੱਜ ਗੱਲ ਕਰੀ ਜਾਏ ਬਜਟ ਨੂੰ ਲੈ ਕੇ, ਜਿਹੜਾ ਕਿ ਸਰਕਾਰ ਵੱਲੋਂ 2024 ਦਾ ਪਹਿਲਾ ਬਜਟ ਪੇਸ਼ ਹੋਣ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਅੱਜ ਜਨਤਾ ਦੇ ਵਿਚਾਰ ਜਾਣਦੇ ਕੀ ਕੀ ਉਮੀਦਾਂ ਨੇ ਜਿਹੜੀ ਕਿ ਸਰਕਾਰ ਤੋਂ ਬਜਟ ਨੂੰ ਲੈ ਕੇ ਜਨਤਾ ਨੂੰ ਸਰਕਾਰ ਤੋਂ।
सरकार से क्या उम्मीद है? बस में इतना जनता भीड़ चला रहा है कि सीट बंदे खड़े रहते हैं, बस इतने आ रहे हैं पुराने अड्डे के लिए। बहुत दिक्कत चल रही है जी और बहुत प्रॉब्लम चल रहा है।
बजट के मामले में क्या चाहते हो आप? बस में फैसिलिटी किस चीज की होनी चाहिए?
बजट के बारे फैसिलिटी अच्छा होना चाहिए, वह जनता के लिए, जनता के सुनवाई होना चाहिए, यही सब अच्छा होना चाहिए। जो सुनवाई अच्छा करेगा उसको सरकार माना जाएगा, जो नहीं सुनवाई करेगा उसको सरकार नहीं माना जाएगा जी।
ਸਾਨੂੰ ਸਰਕਾਰ ਤੋਂ ਉਮੀਦਾਂ ਬਹੁਤ ਨੇ, ਕਿਉਂਕਿ ਸਰਕਾਰ ਹੀ ਇੱਕ ਐਸੀ ਚੀਜ਼ ਹੈ ਵੀ ਜੋ ਲੋਕਾਂ ਦਾ ਧਿਆਨ ਕਰਕੇ ਅੱਗੇ ਟੈਕਸ ਬਣਾਉਂਦੀ ਹੈ। ਅਗਰ ਟੈਕਸ ਉਹ ਲੋਕਾਂ ਵਾਸਤੇ ਸਹੀ ਬਣਾਉਂਦੀ ਹੈ, ਮਤਲਬ ਐਂ ਕਹਿ ਲਓ ਵੀ ਅਗਰ ਉਹਨਾਂ ਨੂੰ ਅਫੋਰਡੇਬਲ ਹੁੰਦੇ ਨੇ ਤਾਂ ਉਹ ਲੋਕੀ ਖੁਸ਼ੀ ਖੁਸ਼ੀ ਟੈਕਸ ਦੇਣ ਨੂੰ ਤਿਆਰ ਨੇ, ਲੇਕਿਨ ਜੇ ਟੈਕਸ ਜ਼ਿਆਦਾ ਕੀਤਾ ਜਾਏਗਾ ਤਾਂ ਲੋਕੀ ਉਸ ਤੋਂ ਨਿਰਾਸ਼ ਹੋ ਜਾਣਗੇ। ਅਸੀਂ ਚਾਹੁੰਦੇ ਕਿ ਨਿਰਾਸ਼ ਨਾ ਹੋਣ ਲੋਕੀ, ਸਰਕਾਰ ਲੋਕਾਂ ਦਾ ਧਿਆਨ ਰੱਖੇ ਅਤੇ ਲੋਕਾਂ ਨੂੰ ਉਹਨਾਂ ਦਾ ਜੋ ਉਹਨਾਂ ਦੀ ਆਸਾਂ ਨੇ ਸਰਕਾਰ ਤੋਂ, ਉਹ ਪੂਰੀਆਂ ਹੋ ਜਾਣ।
ਬਜਟ ਵਿੱਚ ਹੋਰ ਕੀ ਕੀ ਤੁਸੀਂ ਚਾਹੁੰਦੇ ਹੋ ਵੀ ਸਾਡੇ ਹੱਕ ਵਿੱਚ ਇਹ ਚੀਜ਼ ਮਿਲੇ?
ਅਸੀਂ ਚਾਹੁੰਦੇ ਵੀ ਜਿਹੜੇ ਟੈਕਸ ਨੇ, ਜਿਹੜੇ ਉਹ ਟੈਕਸ ਜ਼ਿਆਦਾ ਨੇ, ਜਿਹੜੇ ਮਤਲਬ ਕਿਸੇ ਵੀ ਤਰ੍ਹਾਂ ਦੇ ਲੋਕਾਂ ਦੇ ਉੱਪਰ ਬੁਰਾ ਪ੍ਰਭਾਵ ਪਾਉਂਦੇ ਨੇ, ਵੀ ਲੋਕਾਂ ਨੂੰ ਮਤਲਬ ਮਹਿਸੂਸ ਹੁੰਦਾ ਵੀ ਇਹ ਜ਼ਿਆਦਾ ਟੈਕਸ ਨੇ, ਸਰਕਾਰ ਨੂੰ ਘਟਾਏ ਜਾਣੇ ਚਾਹੀਦੇ ਨੇ, ਅਤੇ ਉਹ ਘਟਾਏ ਜਾਣੇ ਚਾਹੀਦੇ।
ਜਿਹੜੇ ਇੱਕ ਤਾਂ ਆਪਣਾ ਜਿਹੜਾ ਗਵਰਨਮੈਂਟ ਨੇ ਹੁਣ ਬਜਟ ਪੇਸ਼ ਕਰ ਰਹੀ ਆ, ਉਹਦੇ 'ਚ ਇੱਕ ਤਾਂ ਸਾਨੂੰ ਇਹ ਪ੍ਰੋਬਲਮ ਆ ਰਹੀ, ਜਿਹੜੇ ਆਟੋ ਵਾਲੇ ਸਾਡੇ ਵੀਰ ਨੇ ਲੋਕਲ ਬੱਸਾਂ ਚਲਾ ਕੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸਾਡੇ ਕਾਰੋਬਾਰ 'ਚ ਬਹੁਤ ਜ਼ਿਆਦਾ ਲਾਸ ਹੋ ਗਿਆ ਇਸ ਟਾਈਮ। ਸਾਡੇ ਨਾ ਤਾਂ ਸਵਾਰੀ ਬੈਠਦੀ ਹੈ, ਸਾਨੂੰ ਟੈਕਸ ਪੇ ਕਰਨਾ ਪੈ ਰਿਹਾ ਤੇ ਸਾਡੇ ਤੇਲ ਖਰਚੇ ਵੀ ਨਹੀਂ ਨਿਕਲਦੇ ਪੂਰੇ।